ਲੱਖ ਲੱਖ ਵਧਾਈ ਦਿੰਦੀ ਹਾਂ।
ਮਹਿਮਾ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਉਹਨਾਂ ਦਾ ਕਵਿਸ਼ਰੀ ਜਥਾ ਵਿਸ਼ੇਸ਼ ਤੌਰ ਤੇ ਵੀ ਪਹੁੰਚੇ ਹੋਏ ਨੇ।
ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਹੈ।
ਸੋ ਰਾਤ ਦੇ ਰਾਤ ਵਿੱਚ ਵੀ ਉਹਨਾਂ ਨੇ ਹਾਜ਼ਰੀ ਭਰੀ, ਬੜੀਆਂ ਸੰਗਤਾਂ ਨੇ ਸ਼ਰਧਾ ਭਰੀ ਭਾਵਨਾ ਦੇ ਨਾਲ ਸੁਣਿਆ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੋ ਨਿਵਾਸ। ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ, ਖਾਲਸਾ ਮੇਰੀ ਜਾਨ ਕੀ ਜਾਨ।
ਸੋ ਆਓ ਹੁਣ ਵੀ ਇੱਕ ਘੰਟੇ ਦੇ ਲਈ ਉਹ ਆਪ ਜੀ ਦੇ ਨਾਲ ਗੁਰ ਇਤਿਹਾਸ, ਗੁਰਬਾਣੀ ਵਿਚਾਰ ਸਾਂਝ ਕਰਨਗੇ।
ਜਦ ਇੰਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਹੈ, ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰੀਏ ਕਿ ਇਹੋ ਜਿਹੇ ਖਾਲਸਾ ਬਣ ਸਕੇ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਆ।
ਸੋ ਸਾਰੀਆਂ ਸੰਗਤਾਂ ਨੇ ਭਾਈ ਬੜੀ ਸ਼ਰਧਾ ਭਰੀ ਭਾਵਨਾ ਦੇ ਨਾਲ ਹਾਜ਼ਰੀਆਂ ਭਰਨੀਆਂ, ਸਰਵਣ ਕਰਨਾ ਜੀ।
ਅੱਜ ਤਕੜੇ ਹੋ ਕੇ ਇਸ ਖਾਲਸਾ ਦੀ ਸਿਰਜਣਾ ਦਿਵਸ 'ਚ।
ਅਨਾਉਂਸਮੈਂਟ ਸਟੇਜ ਤੋਂ ਵਾਰ-ਵਾਰ ਪ੍ਰਬੰਧਕਾਂ ਵੱਲੋਂ ਹੋ ਰਹੀ ਹੈ ਵੀ ਇਕੱਠ ਜ਼ਿਆਦਾ ਹੈ, ਸੋ ਆਪਾਂ ਧਿਆਨ ਰੱਖੋ, ਹੱਥ ਪਾ ਕੇ ਰੱਖੋ ਆਪਦੇ ਗੀਜੇ ਨੂੰ, ਪਰਸ ਨੂੰ, ਜਿੱਥੇ ਵੀ ਹੈ ਮੋਬਾਈਲ ਪੂਰਾ ਪੂਰਾ ਭਾਈ ਧਿਆਨ ਰੱਖੋ।
ਖਾਲਸਾ ਪੰਥ ਦੀ ਤਿੰਨ ਸੌ ਪੱਚੀਵੀਂ ਸਥਾਪਨਾ ਦਿਵਸ ਤੇ ਮੈਂ ਸਮੂਰੇ ਸਮੁੱਚੀ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ
ਹੁਣ ਬਾਅਦ ਚ ਆਪਾਂ ਅਨਾਉਂਸਮੈਂਟ ਜ਼ਰੂਰ ਕਰਦੇ ਹਾਂ, ਕਿਉਂਕਿ ਹੁਣ ਤੇ ਕੋਈ ਦੇਖੀ ਜਾਂਦਾ ਜੀ ਬਾਅਦ ਦੇ ਵਿੱਚ ਜ਼ਰੂਰ।
ਤੇ ਮੈਂ ਜਿਵੇਂ ਸਿੰਘ ਸਾਹਿਬ ਜੀ ਨੇ ਆਦੇਸ਼ ਦਿੱਤੇ ਹੈ।